ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਡਾਕਟਰਨੀ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਗੁਰਜੋਤ ਦਾਦੀ ਨੂੰ ਜ਼ਮੀਨ ਬਾਰੇ ਸਾਰਾ ਕੁਝ ਦੱਸ ਦਿੰਦੀ ਆ। ਦਾਦੀ ਗੁਰਜੋਤ ਨੂੰ ਬਹੁਤ ਕੁਝ ਬੋਲਦੀ ਆ ਕਿ ਉਹ ਜ਼ਮੀਨ ਉਸਨੇ ਤੇਰੇ ਲਈ ਰੱਖੀ ਸੀ ਤਾਂ ਕਿ ਅੱਗੇ ਜਾ ਕੇ ਤੂੰ ਕਦੀ ਔਖੀ ਨਾ ਹੋਵੇਂ, ਤੇ ਤੂੰ ਉਹ ਵੀ ਵੇਚ ਦਿੱਤੀ। ਪਰ ਗੁਰਜੋਤ ਕਹਿੰਦੀ ਆ ਕਿ ਉਸ ਲਈ ਉਸਦੀ ਦਾਦੀ ਜ਼ਰੂਰੀ ਸੀ। ਇੱਕ ਮਹੀਨਾ ਬੀਤ ਜਾਂਦਾ ਹੈ, ਪਰ ਗੁਰਜੋਤ ਨੂੰ ਕਿਤੇ ਵੀ ਨੌਕਰੀ ਨਹੀਂ ਮਿਲਦੀ। ਗੁਰਜੋਤ ਦਾਦੀ ਨੂੰ ਬੋਲ ਕੇ ਪਿੰਡ ਛੱਡ ਕੇ ਕਿਤੇ ਹੋਰ ਸ਼ਹਿਰ ਵਿੱਚ ਜਾ ਕੇ ਰਹਿਣ ਲਈ ਕਹਿੰਦੀ ਆ। ਦਾਦੀ ਨੂੰ ਵੀ ਗੁਰਜੋਤ ਦੀ ਗੱਲ ਸਹੀ ਲੱਗਦੀ ਆ, ਕਿਉਂਕਿ ਕੋਈ ਵੀ ਇੱਥੇ ਗੁਰਜੋਤ ਨਾਲ ਵਧੀਆ ਤਰ੍ਹਾਂ ਨਹੀਂ ਬੋਲਦਾ ਸੀ। ਦਾਦੀ ਤੇ ਗੁਰਜੋਤ ਘਰ ਵੇਚ ਕੇ ਜਲੰਧਰ ਸ਼ਹਿਰ ਛੱਡ ਕੇ ਮੁੰਬਈ ਚਲੀਆਂ ਜਾਂਦੀਆਂ ਹਨ। ਉੱਥੇ ਗੁਰਜੋਤ ਨੂੰ ਇੱਕ ਹਸਪਤਾਲ ਵਿੱਚ ਵਧੀਆ ਨੌਕਰੀ ਮਿਲ ਜਾਂਦੀ ਆ ਤੇ ਦਾਦੀ ਤੇ ਗੁਰਜੋਤ ਉੱਥੇ ਇੱਕ ਘਰ ਕਿਰਾਏ ਤੇ ਲੈ ਲੈਂਦੀਆਂ ਹਨ। ਗੁਰਜੋਤ ਦੀ ਵਧੀਆ ਨੌਕਰੀ ਕਰਕੇ ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਜਾਂਦਾ ਹੈ। ਪਰ ਇੱਥੇ ਗੁਰਜੋਤ ਕਿਸੇ ਨੂੰ ਵੀ ਆਪਣੀ ਬਿਮਾਰੀ ਬਾਰੇ ਨਹੀਂ ਦੱਸਦੀ, ਕਿਉਂਕਿ ਉਸ ਨੂੰ ਪਤਾ ਸੀ ਕਿ ਫਿਰ ਤੋਂ ਉਸ ਨਾਲ ਵਿਤਕਰਾ ਹੋਵੇਗਾ। ਪਰ ਉਹ ਹਸਪਤਾਲ ਵਿੱਚ ਹਮੇਸ਼ਾ ਧਿਆਨ ਰੱਖਦੀ ਸੀ ਕਿ ਕੋਈ ਵੀ ਭੁੱਲ ਨਾ ਹੋਵੇ ਜਿਸ ਨਾਲ ਕਿਸੇ ਦੀ ਜ਼ਿੰਦਗੀ ਤੇ ਕੋਈ ਅਸਰ ਹੋਵੇ। ਉਹ ਅਕਸਰ ਪੂਰੇ ਧਿਆਨ ਨਾਲ ਕੰਮ ਕਰਦੀ ਸੀ। ਇੱਕ ਦਿਨ ਹਸਪਤਾਲ ਵਿੱਚ ਇੱਕ ਗਰੀਬ ਪਰਿਵਾਰ ਆਇਆ। ਗੁਰਜੋਤ ਦੀ ਡਿਊਟੀ ਉਸ ਵਾਰਡ ਵਿੱਚ ਲੱਗੀ ਸੀ ਜਿੱਥੇ ਉਸ ਗਰੀਬ ਪਰਿਵਾਰ ਦੀ ਇੱਕ ਔਰਤ ਦਾਖਲ ਹੁੰਦੀ ਆ ਜਿਸ ਦੇ ਬੱਚਾ ਹੋਣ ਵਾਲਾ ਸੀ। ਗੁਰਜੋਤ ਉਸ ਕੋਲ ਜਾ ਕੇ ਉਸ ਦਾ ਚੈੱਕਅਪ ਕਰਨ ਲੱਗਦੀ ਆ ਤਾਂ ਉਹ ਗੁਰਜੋਤ ਦਾ ਹੱਥ ਫੜ ਲੈਂਦੀ ਆ ਤੇ ਮਦਦ ਦੀ ਮੰਗ ਕਰਦੀ ਆ। ਜਦੋਂ ਉਹ ਗੁਰਜੋਤ ਦਾ ਹੱਥ ਫੜਦੀ ਆ ਤਾਂ ਗੁਰਜੋਤ ਇੱਕਦਮ ਡਰ ਜਾਂਦੀ ਆ। ਉਸ ਨੂੰ ਡਰ ਸੀ ਕਿ ਉਸ ਦੀ ਜਾਣੀ ਪਹਿਚਾਣ ਦਾ ਕੋਈ ਨਾ ਹੋਵੇ, ਪਰ ਉਸ ਔਰਤ ਦੀਆਂ ਅੱਖਾਂ ਵਿੱਚ ਪਾਣੀ ਦੇਖ ਕੇ ਉਹ ਉਹਨਾਂ ਨੂੰ ਚੁੱਪ ਕਰਾਉਂਦੀ ਆ ਤੇ ਪੁੱਛਦੀ ਆ ਕਿ ਕਿਵੇਂ ਉਹ ਉਹਨਾਂ ਦੀ ਮਦਦ ਕਰ ਸਕਦੀ ਆ। ਫਿਰ ਉਹ ਔਰਤ ਦੱਸਦੀ ਆ ਕਿ ਉਸ ਦੇ ਘਰ ਚਾਰ ਬੇਟੀਆਂ ਹਨ। ਉਸ ਦੇ ਪਤੀ ਨੇ ਇੱਕ ਬੇਟੀ ਨੂੰ ਮਾਰ ਦਿੱਤਾ ਹੈ। ਜੇ ਹੁਣ ਬੇਟੀ ਹੋਈ ਤਾਂ ਉਹ ਉਸ ਨੂੰ ਵੀ ਮਾਰ ਦੇਵੇਗਾ। ਕਿਸੇ ਵੀ ਤਰ੍ਹਾਂ ਜੇ ਉਸ ਦੇ ਘਰ ਬੇਟੀ ਹੋਈ ਤਾਂ ਉਹ ਉਸ ਨੂੰ ਬਚਾ ਲਵੇ। ਗੁਰਜੋਤ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰੇ, ਪਰ ਫਿਰ ਵੀ ਉਹ ਉਸ ਔਰਤ ਨੂੰ ਦਿਲਾਸਾ ਦਿੰਦੀ ਆ ਤੇ ਉੱਥੋਂ ਚਲੀ ਜਾਂਦੀ ਆ। ਅਗਲੇ ਦਿਨ ਜਦੋਂ ਉਸ ਔਰਤ ਦਾ ਆਪਰੇਸ਼ਨ ਹੁੰਦਾ ਹੈ ਤਾਂ ਗੁਰਜੋਤ ਨੂੰ ਪਤਾ ਚੱਲਦਾ ਹੈ ਕਿ ਉਸ ਦੀ ਬੇਟੀ ਹੋਈ ਆ। ਡਾਕਟਰ ਉਸ ਔਰਤ ਦੇ ਪਤੀ ਨੂੰ ਉਹ ਬੱਚੀ ਫੜਾ ਦਿੰਦੇ ਹਨ ਤੇ ਔਰਤ ਹਲੇ ਵੀ ਓਟੀ ਵਿੱਚ ਸੀ। ਗੁਰਜੋਤ ਉਸਦੇ ਪਤੀ ਕੋਲ ਜਾਂਦੀ ਆ ਤੇ ਕਹਿੰਦੀ ਆ ਕਿ ਤੁਸੀਂ ਕਿੰਨੀ ਕਿਸਮਤ ਵਾਲੇ ਹੋ, ਤੁਹਾਡੀ ਇੰਨੀਆਂ ਬੇਟੀਆਂ, ਪਰ ਮੇਰੇ ਕੋਈ ਔਲਾਦ ਨਹੀਂ। ਇਹ ਸੁਣ ਕੇ ਉਹ ਆਦਮੀ ਨੂੰ ਗੁੱਸਾ ਆਉਂਦਾ ਹੈ ਤੇ ਕਹਿੰਦਾ ਹੈ ਕਿ ਉਸਦੇ ਪਹਿਲਾਂ ਹੀ ਚਾਰ ਕੁੜੀਆਂ ਹਨ, ਇਹ ਕਿਵੇਂ ਪਾਲੇਗਾ ਉਹ? ਗੁਰਜੋਤ ਬਿਨਾਂ ਕੁਝ ਸੋਚੇ ਕਹਿ ਦਿੰਦੀ ਆ ਕਿ ਉਹ ਇਹ ਬੇਟੀ ਉਸ ਨੂੰ ਦੇ ਦੇਣ। ਉਸ ਆਦਮੀ ਲਈ ਇਹ ਵਧੀਆ ਅਵਸਰ ਸੀ। ਉਹ ਗੁਰਜੋਤ ਨੂੰ ਕਹਿੰਦਾ ਹੈ ਕਿ ਉਹ ਕੁੜੀ ਲੈ ਸਕਦੀ ਆ। ਗੁਰਜੋਤ ਬੱਚੀ ਨੂੰ ਗੋਦ ਲੈਣ ਲਈ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰ ਦਿੰਦੀ ਆ। ਹਸਪਤਾਲ ਵਾਲਿਆਂ ਦੀ ਗਵਾਹੀ ਪਾ ਕੇ ਉਹ ਕੁੜੀ ਗੁਰਜੋਤ ਨੂੰ ਮਿਲ ਜਾਂਦੀ ਆ।
ਉਹ ਔਰਤ ਗੁਰਜੋਤ ਦਾ ਧੰਨਵਾਦ ਕਰਦੀ ਆ। ਗੁਰਜੋਤ ਜਦੋਂ ਘਰ ਜਾ ਕੇ ਦਾਦੀ ਨੂੰ ਸਭ ਦੱਸਦੀ ਆ ਤਾਂ ਪਹਿਲਾਂ ਤਾਂ ਦਾਦੀ ਨੂੰ ਸਹੀ ਨਹੀਂ ਲੱਗਦਾ, ਪਰ ਗੁਰਜੋਤ ਨੂੰ ਉਸ ਬੱਚੀ ਨਾਲ ਖੁਸ਼ ਦੇਖ ਕੇ ਦਾਦੀ ਨੂੰ ਲੱਗਦਾ ਹੈ ਕਿ ਗੁਰਜੋਤ ਨੂੰ ਜ਼ਿੰਦਗੀ ਜੀਣ ਲਈ ਕੁਝ ਮਿਲ ਗਿਆ। ਦਾਦੀ ਵੀ ਉਸ ਨੂੰ ਬਹੁਤ ਪਿਆਰ ਕਰਨ ਲੱਗ ਜਾਂਦੀ ਆ। ਗੁਰਜੋਤ ਉਸ ਦਾ ਨਾਮ ਕੀਰਤ ਰੱਖਦੀ ਆ। ਕੀਰਤ ਬਹੁਤ ਹੀ ਪਿਆਰੀ ਜਿਹੀ ਬੱਚੀ ਸੀ। ਗੁਰਜੋਤ ਕੀਰਤ ਨੂੰ ਮੰਮਾ ਤੇ ਦਾਦੀ ਨੂੰ ਦਾਦੀ ਮੰਮਾ ਬੋਲਣਾ ਸਿਖਾਉਂਦੀ ਸੀ। ਗੁਰਜੋਤ ਦੀ ਜ਼ਿੰਦਗੀ ਬਹੁਤ ਵਧੀਆ ਬਤੀਤ ਹੋਣ ਲੱਗੀ। ਦਾਦੀ ਸਾਰਾ ਦਿਨ ਕੀਰਤ ਨਾਲ ਖੇਡਦੀ ਰਹਿੰਦੀ ਤੇ ਗੁਰਜੋਤ ਨੌਕਰੀ ਤੇ ਚਲੀ ਜਾਂਦੀ। ਸ਼ਾਮ ਨੂੰ ਆਉਂਦਿਆਂ ਉਹ ਗੁਰਜੋਤ ਤੇ ਕੀਰਤ ਬਹੁਤ ਮਸਤੀ ਕਰਦੀਆਂ। ਇਸ ਤਰ੍ਹਾਂ ਦੋ ਸਾਲ ਬੀਤ ਗਏ। ਕੀਰਤ ਦਾ ਜਨਮ ਦਿਨ ਸੀ। ਗੁਰਜੋਤ, ਕੀਰਤ ਤੇ ਦਾਦੀ ਘੁੰਮਣ ਲਈ ਬਾਹਰ ਜਾਂਦੀਆਂ ਹਨ। ਸਾਰਾ ਦਿਨ ਬਹੁਤ ਘੁੰਮਦੇ ਹਨ ਤੇ ਕੀਰਤ ਲਈ ਖਿਡੌਣੇ ਖਰੀਦ ਕੇ ਜਦੋਂ ਉਹ ਵਾਪਸ ਆ ਰਹੀਆਂ ਹੁੰਦੀਆਂ ਤਾਂ ਗੁਰਜੋਤ ਨੂੰ ਇੱਕ ਬੱਚੀ ਦਿਖਦੀ ਆ ਜੋ ਕਿ ਭੀਖ ਮੰਗ ਰਹੀ ਸੀ। ਕੀਰਤ ਕੋਲ ਬਿਸਕਿਟ ਦੇ ਪੈਕੇਟ ਸੀ। ਜਦੋਂ ਗੁਰਜੋਤ ਕੋਲ ਜਾਂਦੀ ਆ ਤਾਂ ਉਸ ਨੂੰ ਯਾਦ ਆਉਂਦਾ ਹੈ ਕਿ ਇਹ ਕੀਰਤ ਦੀ ਭੈਣ ਆ, ਜਿਸ ਨੂੰ ਉਸਨੇ ਦੋ ਸਾਲ ਪਹਿਲਾਂ ਹਸਪਤਾਲ ਵਿੱਚ ਦੇਖਿਆ ਸੀ। ਗੁਰਜੋਤ ਉਸ ਨੂੰ ਪੁੱਛਦੀ ਆ ਕਿ ਤੇਰੀ ਮੰਮੀ ਕਿੱਥੇ ਨੇ? ਉਹ ਬੱਚੀ ਡਰ ਜਾਂਦੀ ਆ ਤੇ ਭੱਜਣ ਲੱਗਦੀ ਆ। ਗੁਰਜੋਤ ਉਸ ਨੂੰ ਰੋਕ ਕੇ ਕੀਰਤ ਕੋਲੋਂ ਬਿਸਕਿਟ ਦਾ ਪੈਕੇਟ ਲੈ ਦਿੰਦੀ ਆ ਤੇ ਉਸ ਨੂੰ ਦੇ ਦਿੰਦੀ ਆ। ਫਿਰ ਗੁਰਜੋਤ ਨੂੰ ਸਹੀ ਨਹੀਂ ਲੱਗਦਾ ਕਿ ਉਹ ਉਸ ਪਰਿਵਾਰ ਨੂੰ ਦੁਬਾਰਾ ਮਿਲੇ, ਕਿਉਂਕਿ ਸ਼ਾਇਦ ਉਹ ਕੀਰਤ ਨੂੰ ਭੁੱਲ ਚੁੱਕੇ ਹੋਣੇ। ਉਹ ਉਸ ਛੋਟੀ ਜਿਹੀ ਬੱਚੀ ਨੂੰ ਕੁਝ ਪੈਸੇ ਦਿੰਦੀ ਆ ਤੇ ਕਹਿੰਦੀ ਆ ਕਿ ਉਹ ਆਪਣੀਆਂ ਦੋਸਤ ਦੀਆਂ ਭੈਣਾਂ ਲਈ ਵੀ ਕੁਝ ਖਰੀਦੇ। ਇੰਨਾ ਕਹਿ ਕੇ ਉਹ ਉੱਥੋਂ ਚਲੀ ਜਾਂਦੀ ਆ ਤੇ ਗੁਰਜੋਤ ਦਾਦੀ ਨੂੰ ਉਸ ਬੱਚੀ ਤੇ ਕੀਰਤ ਬਾਰੇ ਦੱਸਦੀ ਆ। ਅਗਲੇ ਦਿਨ ਗੁਰਜੋਤ ਹਸਪਤਾਲ ਜਾਂਦੀ ਆ ਤਾਂ ਉੱਥੇ ਉਸ ਨੂੰ ਪਤਾ ਲੱਗਦਾ ਹੈ ਕਿ ਉਸੇ ਪੁਰਾਣੇ ਸ਼ਹਿਰ ਵਿੱਚ ਇੱਕ ਹਸਪਤਾਲ ਖੋਲ੍ਹਿਆ ਗਿਆ ਹੈ। ਉਹ ਹਸਪਤਾਲ ਜੱਸ ਦੇ ਪਾਪਾ ਨੇ ਖੋਲ੍ਹਿਆ ਸੀ। ਆਪਣੀ ਨੂੰਹ ਅਤੇ ਪੁੱਤ ਦੇ ਵਿਆਹ ਤੇ ਤੋਹਫੇ ਦੇ ਤੌਰ ਤੇ ਉਹਨਾਂ ਨੂੰ ਖੋਲ੍ਹ ਕੇ ਦਿੱਤਾ ਸੀ। ਗੁਰਜੋਤ ਨੂੰ ਕਿਸੇ ਨਰਸ ਤੋਂ ਇਹ ਪਤਾ ਲੱਗਦਾ ਹੈ ਤਾਂ ਉਹ ਥੋੜ੍ਹੀ ਦੁਖੀ ਹੋ ਜਾਂਦੀ ਆ, ਪਰ ਫਿਰ ਉਸ ਨੂੰ ਲੱਗਦਾ ਹੈ ਕਿ ਜੱਸ ਆਪਣੀ ਜ਼ਿੰਦਗੀ 'ਚ ਬਹੁਤ ਅੱਗੇ ਵਧ ਚੁੱਕਿਆ, ਜਿੰਨੀ ਛੇਤੀ ਉਹ ਇਹ ਗੱਲ ਸਮਝ ਲਵੇ ਵਧੀਆ ਹੈ। ਹਸਪਤਾਲ ਦੇ ਕੁਝ ਡਾਕਟਰ ਨੂੰ ਸੱਦਿਆ ਗਿਆ ਸੀ, ਜਿਸ ਵਿੱਚ ਗੁਰਜੋਤ ਦੇ ਹਸਪਤਾਲ ਵਾਲੇ ਡਾਕਟਰ ਵੀ ਜਾਣ ਵਾਲੇ ਸੀ। ਗੁਰਜੋਤ ਨੂੰ ਸਮਝ ਆ ਜਾਂਦੀ ਆ ਕਿ ਜੱਸ ਆਪਣੀ ਜ਼ਿੰਦਗੀ ਵਿੱਚ ਬਹੁਤ ਅੱਗੇ ਵਧ ਚੁੱਕਿਆ। ਕੁਝ ਦਿਨ ਬਾਅਦ ਮਹੂਰਤ ਹੁੰਦਾ, ਜਿੱਥੇ ਮੁੰਬਈ ਹਸਪਤਾਲ ਦੇ ਕੁਝ ਡਾਕਟਰ ਜਾਂਦੇ ਹਨ, ਪਰ ਗੁਰਜੋਤ ਨਹੀਂ ਜਾਂਦੀ। ਮਹੂਰਤ ਤੋਂ ਅਗਲੇ ਦਿਨ ਅਖਬਾਰ ਵਿੱਚ ਫੋਟੋ ਆਉਂਦੀਆਂ ਹਨ। ਗੁਰਜੋਤ ਨੂੰ ਉਦੋਂ ਪਤਾ ਲੱਗਦਾ ਹੈ ਕਿ ਜੱਸ ਤੇ ਕਿਰਨ ਦਾ ਵਿਆਹ ਹੋਇਆ ਹੈ। ਉਸ ਨੂੰ ਕੁਝ ਸਮਝ ਨਹੀਂ ਆਉਂਦੀ ਕਿ ਕਿਰਨ ਨੇ ਵੀ ਕਦੀ ਉਸ ਨੂੰ ਦੱਸਿਆ ਨਹੀਂ। ਉਸ ਨੂੰ ਬਹੁਤ ਦੁੱਖ ਹੁੰਦਾ ਹੈ ਕਿ ਕਿਸੇ ਸਮੇਂ ਉਹ ਦੋਨੋਂ ਉਸ ਦੇ ਬਹੁਤ ਵਧੀਆ ਦੋਸਤ ਸੀ ਤੇ ਅੱਜ ਉਹਨਾਂ ਦੋਨਾਂ ਨੇ ਆਪਣੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਦਿੱਤੀ ਤੇ ਉਸ ਨੂੰ ਦੱਸਿਆ ਤੱਕ ਨਹੀਂ। ਘਰ ਆ ਕੇ ਉਹ ਦਾਦੀ ਨੂੰ ਕੁਝ ਨਹੀਂ ਦੱਸਦੀ। ਕੀਰਤ ਨੂੰ ਰੋਟੀ ਖਵਾ ਕੇ ਆਪਣੇ ਕਮਰੇ ਚਲੀ ਜਾਂਦੀ ਆ ਤੇ ਕੀਰਤ ਦਾਦੀ ਨਾਲ ਸੌਣ ਲਈ ਚਲੀ ਜਾਂਦੀ ਆ।
ਆਪਣੇ ਆਪ ਨੂੰ ਉਹ ਕੰਮਾਂ ਵਿੱਚ ਵਿਅਸਤ ਰੱਖਦੀ ਆ ਤਾਂ ਕਿ ਉਸ ਨੂੰ ਉਹਨਾਂ ਦੀ ਯਾਦ ਨਾ ਆਵੇ। ਇਸ ਦੌਰਾਨ ਗੁਰਜੋਤ ਨੇ ਕਦੇ ਵੀ ਜਸ ਜਾਂ ਕਿਰਨ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ। ਬੇਸ਼ੱਕ ਉਸ ਦੇ ਮਨ ਵਿੱਚ ਅੱਜ ਵੀ ਜਸ ਲਈ ਪਿਆਰ ਸੀ, ਪਰ ਫਿਰ ਵੀ ਕਦੇ ਉਸਨੇ ਜ਼ਾਹਿਰ ਨਹੀਂ ਕੀਤਾ ਸੀ। ਕੀਰਤ ਤਿੰਨ ਸਾਲ ਦੀ ਹੋ ਜਾਂਦੀ ਆ ਤਾਂ ਗੁਰਜੋਤ ਉਸ ਨੂੰ ਮੁੰਬਈ ਦੇ ਹੀ ਇੱਕ ਸਕੂਲ ਵਿੱਚ ਦਾਖਲ ਕਰਵਾ ਦਿੰਦੀ ਆ, ਜਿੱਥੇ ਕੀਰਤ ਦੀ ਪੜ੍ਹਾਈ ਸ਼ੁਰੂ ਹੁੰਦੀ ਆ। ਗੁਰਜੋਤ ਉਸ ਨੂੰ ਵਧੀਆ ਸਕੂਲ ਵਿੱਚ ਪਾਉਂਦੀ ਆ ਤਾਂ ਕਿ ਉਸ ਦੀ ਪੜ੍ਹਾਈ ਵਿੱਚ ਕੋਈ ਵੀ ਮੁਸ਼ਕਿਲ ਨਾ ਆਵੇ ਤੇ ਉਹ ਕਾਮਯਾਬ ਹੋ ਸਕੇ। ਇੱਕ ਦਿਨ ਦਾਦੀ ਗੁਰਜੋਤ ਨੂੰ ਉਸ ਦੇ ਵਿਆਹ ਲਈ ਬੋਲਦੀ ਆ, ਪਰ ਗੁਰਜੋਤ ਮਨਾ ਕਰਦੀ ਆ ਤੇ ਆਪਣੀ ਜ਼ਿੰਦਗੀ ਬਸ ਕੀਰਤ ਲਈ ਬਤੀਤ ਕਰਨ ਵਾਸਤੇ ਕਹਿੰਦੀ ਆ। ਪਰ ਦਾਦੀ ਕਹਿੰਦੀ ਆ ਕਿ ਬਹੁਤ ਲੋੜਵੰਦ ਹੁੰਦੇ ਨੇ, ਤੂੰ ਜੇ ਚਾਹੇ ਤਾਂ ਆਪਣੀ ਬਿਮਾਰੀ ਬਾਰੇ ਦੱਸ ਕੇ ਹੀ ਵਿਆਹ ਕਰਵਾ ਲਾ, ਪਰ ਮੈਂ ਤੇਰੇ ਨਾਲ ਕਦੋਂ ਤੱਕ ਆਂ ਪੁੱਤ, ਇੱਕ ਨਾ ਇੱਕ ਦਿਨ ਤੈਨੂੰ ਵਿਆਹ ਕਰਨਾ ਪੈਣਾ। ਪਰ ਗੁਰਜੋਤ ਮਨਾ ਕਰਦੀ ਆ ਤੇ ਦਾਦੀ ਨੂੰ ਦੁਬਾਰਾ ਉਸ ਦੇ ਵਿਆਹ ਦੀ ਗੱਲ ਕਰਨ ਤੋਂ ਵੀ ਮਨਾ ਕਰਦੀ ਆ। ਉੱਧਰ ਜਸ ਜਦੋਂ ਲੰਡਨ ਤੋਂ ਵਾਪਸ ਆਉਂਦਾ ਹੈ ਤਾਂ ਉਦੋਂ ਗੁਰਜੋਤ ਦੇ ਘਰ ਜਾਂਦਾ ਸੀ, ਜਿੱਥੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਘਰ ਵੇਚ ਕੇ ਕਿਤੇ ਜਾ ਚੁੱਕੇ ਨੇ। ਜਸ ਦੇ ਪਾਪਾ ਕਹਿ ਦਿੰਦੇ ਕਿ ਗੁਰਜੋਤ ਕਿਸੇ ਨਾਲ ਚਲੀ ਗਈ ਸੀ, ਜਿਸ ਕਰਕੇ ਉਸ ਦੀ ਦਾਦੀ ਨੇ ਵੀ ਪਿੰਡ ਛੱਡ ਦਿੱਤਾ ਸੀ। ਇਸ ਸਭ ਤੋਂ ਬਾਅਦ ਉਹ ਜਸ ਤੇ ਕਿਰਨ ਦਾ ਵਿਆਹ ਕਰਵਾ ਦਿੰਦੇ ਸੀ, ਪਰ ਜਸ ਗੁਰਜੋਤ ਨੂੰ ਅੱਜ ਵੀ ਯਾਦ ਕਰਦਾ ਸੀ। ਜਸ ਤੇ ਕਿਰਨ ਦਾ ਇੱਕ ਮੁੰਡਾ ਹੁੰਦਾ ਹੈ ਜਿਸ ਦਾ ਨਾਮ ਗੁਰਜੀਤ ਰੱਖਦੇ ਹਨ। ਕੀਰਤ ਛੇ ਸਾਲ ਦੀ ਹੋ ਜਾਂਦੀ ਆ ਤਾਂ ਉਹ ਇੱਕ ਡਾਂਸ ਪ੍ਰਤੀਯੋਗਤਾ ਵਿੱਚ ਹਿੱਸਾ ਲੈਂਦੀ ਆ। ਇਹ ਡਾਂਸ ਪ੍ਰਤੀਯੋਗਤਾ ਵਿੱਚ ਵੱਖ-ਵੱਖ ਸ਼ਹਿਰਾਂ ਦੇ ਬੱਚੇ ਹਿੱਸਾ ਲੈ ਰਹੇ ਸੀ। ਗੁਰਜੀਤ ਨੇ ਵੀ ਹਿੱਸਾ ਲਿਆ ਸੀ। ਉਹ ਪੰਜ ਸਾਲ ਦਾ ਸੀ। ਇਸ ਪ੍ਰਤੀਯੋਗਤਾ ਲਈ ਸਾਰਿਆਂ ਬੱਚਿਆਂ ਨੂੰ ਚੰਡੀਗੜ੍ਹ ਲੈ ਕੇ ਜਾਣਾ ਸੀ। ਗੁਰਜੋਤ ਤੇ ਕੀਰਤ ਲਈ ਜਾਣਾ ਔਖਾ ਸੀ, ਇਸ ਲਈ ਕੀਰਤ ਤੇ ਉਸਦੀ ਦਾਦੀ ਦੋਨੋਂ ਚਲੀਆਂ ਜਾਂਦੀਆਂ ਹਨ। ਸਕੂਲ ਵੱਲੋਂ ਉੱਥੇ ਰਹਿਣ ਦਾ ਅਰੇਂਜਮੈਂਟ ਕੀਤਾ ਹੋਇਆ ਸੀ। ਜਸ ਤੇ ਕਿਰਨ ਗੁਰਜੀਤ ਨਾਲ ਆਪ ਨਹੀਂ ਆਉਂਦੇ। ਉਹ ਆਪਣੇ ਘਰ ਦੇ ਇੱਕ ਨੌਕਰ ਨੂੰ ਗੁਰਜੀਤ ਦੇ ਨਾਲ ਭੇਜ ਦਿੰਦੇ ਹਨ ਤਾਂ ਕਿ ਉਹ ਗੁਰਜੀਤ ਦਾ ਧਿਆਨ ਰੱਖ ਸਕੇ। ਚੰਡੀਗੜ੍ਹ ਗੁਰਜੀਤ ਤੇ ਕੀਰਤ ਦੀ ਮੁਲਾਕਾਤ ਹੁੰਦੀ ਆ। ਉਹ ਦੋਨੋਂ ਨੂੰ ਕਿਸਮਤ ਨਾਲ ਡਾਂਸ ਪਾਰਟਨਰ ਬਣਾ ਦਿੱਤਾ ਜਾਂਦਾ ਹੈ। ਦਾਦੀ ਨੂੰ ਨਹੀਂ ਪਤਾ ਸੀ ਕਿ ਜਸ ਦਾ ਹੀ ਮੁੰਡਾ ਹੈ। ਦੋਨੋਂ ਰੋਜ਼ਾਨਾ ਪ੍ਰੈਕਟਿਸ ਕਰਦੇ ਤੇ ਸ਼ਾਮ ਨੂੰ ਕੀਰਤ ਜਦੋਂ ਦਾਦੀ ਨਾਲ ਘੁੰਮਣ ਜਾਂਦੀ ਤਾਂ ਗੁਰਜੀਤ ਵੀ ਉਹਨਾਂ ਦੇ ਨਾਲ ਚਲਾ ਜਾਂਦਾ। ਗੁਰਜੀਤ ਤੇ ਕੀਰਤ ਕਾਫੀ ਵਧੀਆ ਦੋਸਤ ਬਣ ਗਏ। ਦੋਨੋਂ ਇਕੱਠੇ ਖੇਡਦੇ ਤੇ ਸਾਰਾ ਦਿਨ ਮਸਤੀ ਕਰਦੇ। ਦਾਦੀ ਦੋਨਾਂ ਨੂੰ ਬਹੁਤ ਪਿਆਰ ਕਰਦੀ। ਦਾਦੀ ਨੇ ਗੁਰਜੀਤ ਨੂੰ ਫੋਨ ਕਰਕੇ ਦੱਸਿਆ ਕਿ ਕੀਰਤ ਠੀਕ ਠਾਕ ਆ ਤੇ ਬਹੁਤ ਮਸਤੀ ਕਰਦੀ ਆ। ਉਸਨੇ ਇੱਕ ਦੋਸਤ ਬਣਾਇਆ ਹੈ ਜਿਸ ਨਾਲ ਸਾਰਾ ਦਿਨ ਖੇਡਦੀ ਆ।
ਪੰਦਰਾਂ ਦਿਨ ਬਾਅਦ ਫਾਈਨਲ ਆ ਜਾਂਦਾ ਹੈ, ਜਿਸ 'ਚ ਕੀਰਤ ਜਿੱਦ ਕਰਦੀ ਆ ਕਿ ਉਹ ਮੰਮਾ ਵੀ ਆਉਣ। ਦਾਦੀ ਗੁਰਜੋਤ ਨੂੰ ਦੱਸਦੀ ਆ ਕਿ ਕੀਰਤ ਜਿੱਦ ਕਰ ਰਹੀ ਆ ਕਿ ਤੂੰ ਇੱਥੇ ਆਵੇਂ। ਗੁਰਜੋਤ ਕੀਰਤ ਨੂੰ ਕਹਿੰਦੀ ਆ ਕਿ ਫਾਈਨਲ ਡੇ ਵਾਲੇ ਦਿਨ ਮੈਂ ਤੇਰੇ ਕੋਲ ਹੋਵਾਂਗੀ। ਇਹ ਸੁਣ ਕੇ ਕੀਰਤ ਖੁਸ਼ ਹੋ ਜਾਂਦੀ ਆ। ਉਹ ਗੁਰਜੀਤ ਨੂੰ ਦੱਸਦੀ ਆ ਕਿ ਉਸਦੀ ਮੰਮਾ ਵੀ ਆਉਣਗੇ, ਮੇਰੀ ਮੰਮਾ ਬਹੁਤ ਵਧੀਆ ਹੈ। ਗੁਰਜੀਤ ਕਹਿੰਦਾ ਹੈ ਕਿ ਮੇਰੀ ਮੰਮਾ ਜ਼ਿਆਦਾ ਵਧੀਆ ਹੈ। ਦੋਨੋਂ ਲੜਨ ਲੱਗ ਜਾਂਦੇ ਹਨ। ਫਾਈਨਲ ਡੇ ਆ ਜਾਂਦਾ ਹੈ। ਗੁਰਜੋਤ ਚੰਡੀਗੜ੍ਹ ਚਲੀ ਜਾਂਦੀ ਆ। ਉਧਰ ਕਿਰਨ ਦੀ ਤਬੀਅਤ ਠੀਕ ਨਾ ਹੋਣ ਕਰਕੇ ਜਸ ਗੁਰਜੀਤ ਵੱਲੋਂ ਆਉਂਦਾ ਹੈ। ਦੋਨੋਂ ਆਡੀਟੋਰੀਅਮ ਵਿੱਚ ਚਲੇ ਜਾਂਦੇ ਹਨ, ਪਰ ਇੱਕ ਦੂਸਰੇ ਨੂੰ ਦੇਖਦੇ ਨਹੀਂ। ਉਦੋਂ ਨੂੰ ਪ੍ਰਤੀਯੋਗਤਾ ਸ਼ੁਰੂ ਹੋ ਜਾਂਦੀ ਆ। ਸ਼ਾਮ ਤੱਕ ਇਹ ਪ੍ਰਤੀਯੋਗਤਾ ਚੱਲਦੀ ਆ। ਜਦੋਂ ਨਤੀਜੇ ਦਾ ਸਮਾਂ ਆਉਂਦਾ ਹੈ ਤਾਂ ਸਾਰਿਆਂ ਦੇ ਮਾਤਾ-ਪਿਤਾ ਨੂੰ ਸਟੇਜ ਉੱਪਰ ਆਉਣ ਲਈ ਕਿਹਾ ਜਾਂਦਾ ਹੈ। ਜਦੋਂ ਗੁਰਜੋਤ ਤੇ ਜਸ ਦਾ ਨਾਮ ਲਿਆ ਜਾਂਦਾ ਹੈ ਤਾਂ ਦੋਨੋਂ ਖੜੇ ਹੋ ਕੇ ਸਟੇਜ ਵੱਲ ਤੁਰ ਪੈਂਦੇ ਹਨ। ਜਦੋਂ ਉਹ ਇੱਕ ਦੂਸਰੇ ਨੂੰ ਦੇਖਦੇ ਹਨ ਤਾਂ ਉਹਨਾਂ ਨੂੰ ਸਭ ਕੁਝ ਯਾਦ ਆ ਜਾਂਦਾ ਹੈ, ਪਰ ਦੋਨੋਂ ਇੱਕ ਦੂਸਰੇ ਵੱਲ ਇੱਕ ਨਫ਼ਰਤ ਵਾਂਗ ਵੇਖ ਰਹੇ ਸੀ, ਜਿਵੇਂ ਕਿ ਇੱਕ ਦੂਸਰੇ ਨੂੰ ਉਸਦੇ ਕੀਤੇ ਧੋਖੇ ਦਾ ਅਹਿਸਾਸ ਕਰਵਾ ਰਹੇ ਹੋਣ। ਜਦੋਂ ਕੀਰਤ ਤੇ ਗੁਰਜੀਤ ਨੂੰ ਵਿਨਰ ਦੀ ਟਰੋਫੀ ਦਿੱਤੀ ਜਾਂਦੀ ਆ ਤਾਂ ਉਦੋਂ ਜੱਸ ਨੂੰ ਪਤਾ ਲੱਗਦਾ ਹੈ ਕਿ ਕੀਰਤ ਗੁਰਜੋਤ ਦੀ ਬੇਟੀ ਆ ਤੇ ਗੁਰਜੋਤ ਨੂੰ ਪਤਾ ਲੱਗਦਾ ਹੈ ਕਿ ਗੁਰਜੀਤ ਜੱਸ ਦਾ ਮੁੰਡਾ ਹੈ। ਦੋਨੋਂ ਇੱਕ ਦੂਸਰੇ ਨੂੰ ਬੁਲਾਉਂਦੇ ਨਹੀਂ। ਸਟੇਜ ਤੋਂ ਹੇਠਾਂ ਆਉਣ ਤੋਂ ਬਾਅਦ ਉਹ ਇੱਕ ਦੂਸਰੇ ਵੱਲ ਵੇਖ ਰਹੇ ਸੀ, ਪਰ ਇੱਕ ਨਫ਼ਰਤ ਕਰਕੇ ਇੱਕ ਦੂਸਰੇ ਨੂੰ ਬੁਲਾਉਣਾ ਨਹੀਂ ਸੀ ਚਾਹੁੰਦੇ। ਕੀਰਤ ਗੁਰਜੀਤ ਨੂੰ ਦੇਖ ਕੇ ਉਸ ਵੱਲ ਨੂੰ ਭੱਜ ਉੱਠੀ। ਗੁਰਜੋਤ ਕੀਰਤ ਦੇ ਪਿੱਛੇ ਗਈ ਤੇ ਜਾ ਕੇ ਉਸਨੇ ਕੀਰਤ ਦਾ ਹੱਥ ਫੜ ਕੇ ਤੁਰਨ ਲੱਗੀ, ਪਰ ਕੀਰਤ ਕਹਿਣ ਲੱਗੀ, ਮੰਮਾ, ਇਹ ਮੇਰਾ ਦੋਸਤ ਏ, ਮੈਂ ਇਸ ਨੂੰ ਕਿਹਾ ਸੀ ਮੇਰੇ ਮੰਮਾ ਬਹੁਤ ਵਧੀਆ। ਦਾਦੀ ਚੁੱਪਚਾਪ ਕੋਲ ਖੜੀ ਸੀ। ਗੁਰਜੀਤ ਤੇ ਕੀਰਤ ਨੇ ਆਈਸਕ੍ਰੀਮ ਵਾਲੇ ਨੂੰ ਦੇਖਿਆ ਤੇ ਦਾਦੀ ਨੂੰ ਲੈ ਕੇ ਦੋਨੋਂ ਉੱਧਰ ਦੌੜ ਗਏ। ਜੱਸ ਨੇ ਗੁਰਜੀਤ ਨੂੰ ਰੋਕਿਆ ਨਾ। ਜੱਸ ਨੇ ਗੁਰਜੋਤ ਨੂੰ ਪੁੱਛਿਆ ਕਿ ਬੇਟੀ ਦਾ ਨਾਮ ਕੀਰਤ ਕਿਉਂ ਰੱਖਿਆ? ਸਵਾਲ ਦਾ ਜਵਾਬ ਦਿੱਤੇ ਬਿਨਾਂ ਗੁਰਜੋਤ ਨੇ ਕਿਹਾ ਕਿ ਤੂੰ ਗੁਰਜੀਤ ਕਿਉਂ ਰੱਖਿਆ? ਦੋਨਾਂ ਨੇ ਇੱਕ ਦੂਸਰੇ ਦੇ ਸਵਾਲ ਦਾ ਜਵਾਬ ਨਾ ਦਿੱਤਾ। ਫਿਰ ਦੋਨੋਂ ਕੁਝ ਸਮੇਂ ਚੁੱਪ ਰਹੇ ਤੇ ਬਾਅਦ ਵਿੱਚ ਗੁਰਜੋਤ ਨੇ ਪੁੱਛਿਆ, ਜਸਕੀਰਤ, ਕਿਰਨ ਕਿਉਂ ਨਹੀਂ ਆਈ? ਤਾਂ ਜੱਸ ਨੇ ਜਵਾਬ ਦਿੱਤਾ ਕਿ ਉਸ ਦੀ ਤਬੀਅਤ ਠੀਕ ਨਹੀਂ ਸੀ। ਜੱਸ ਨੇ ਕਿਹਾ, ਤੇਰਾ ਹਸਬੈਂਡ ਨਹੀਂ ਆਇਆ? ਗੁਰਜੋਤ ਸਮਝ ਗਈ ਸੀ ਉਹ ਕੀਰਤ ਨੂੰ ਉਸਦੀ ਬੇਟੀ ਹੀ ਸਮਝ ਰਿਹਾ, ਤਾਂ ਗੁਰਜੋਤ ਨੇ ਬਿਨਾਂ ਉਸ ਨੂੰ ਸੱਚਾਈ ਦੱਸੇ ਦੱਸ ਦਿੱਤਾ ਕਿ ਉਹਨਾਂ ਨੂੰ ਕੋਈ ਕੰਮ ਸੀ ਤਾਂ ਕਰਕੇ ਉਹ ਨਹੀਂ ਆ ਸਕੀ। ਬੇਸ਼ੱਕ ਉਹ ਇੱਕ ਦੂਸਰੇ ਨਾਲ ਗੱਲ ਕਰ ਰਹੀ ਸੀ, ਪਰ ਦੋਵਾਂ ਦੀਆਂ ਗੱਲਾਂ ਵਿੱਚ ਇੱਕ ਨਾਰਾਜ਼ਗੀ ਸੀ। ਦੋਨੋਂ ਬੱਚੇ ਆਈਸਕ੍ਰੀਮ ਲੈ ਕੇ ਆ ਗਏ। ਜੱਸ ਗੁਰਜੀਤ ਨੂੰ ਲੈ ਕੇ ਤੇ ਗੁਰਜੋਤ ਕੀਰਤ ਨੂੰ ਲੈ ਕੇ ਤੁਰ ਪਈ। ਦੋਨੋਂ ਫਿਰ ਤੋਂ ਆਪਣੇ ਆਪਣੇ ਰਸਤੇ ਚਲੇ ਗਏ। ਰਸਤੇ ਵਿੱਚ ਜਾਂਦਿਆਂ ਗੁਰਜੀਤ ਜੱਸ ਨੂੰ ਕੀਰਤ ਤੇ ਉਸ ਦੀ ਦਾਦੀ ਨਾਲ ਕੀਤੀਆਂ ਗੱਲਾਂ ਤੇ ਖੇਡਾਂ ਬਾਰੇ ਦੱਸ ਰਿਹਾ ਸੀ, ਪਰ ਜੱਸ ਦਾ ਧਿਆਨ ਸਿਰਫ ਆਪਣੇ ਉਹਨਾਂ ਬੀਤੇ ਕਾਲਜ ਦੇ ਦਿਨਾਂ ਵਿੱਚ ਸੀ। ਗੁਰਜੋਤ ਵੀ ਬੱਸ ਵਿੱਚ ਬੈਠੀ ਬਸ ਉਸ ਸਮੇਂ ਨੂੰ ਯਾਦ ਕਰ ਰਹੀ ਸੀ।
ਜਦੋਂ ਜੱਸ ਘਰ ਗਿਆ ਤਾਂ ਕਿਰਨ ਦੀ ਤਬੀਅਤ ਕਾਫੀ ਖਰਾਬ ਸੀ। ਡਾਕਟਰ ਘਰ ਆਇਆ ਹੋਇਆ ਸੀ। ਕਿਰਨ ਨੂੰ ਦਵਾਈ ਦੇਣ ਤੋਂ ਬਾਅਦ ਜਦੋਂ ਡਾਕਟਰ ਚਲਾ ਗਿਆ ਤਾਂ ਗੁਰਜੀਤ ਨੇ ਕਿਰਨ ਨੂੰ ਆਪਣਾ ਸਰਟੀਫਿਕੇਟ ਤੇ ਟਰੋਫੀ ਦਿਖਾਈ। ਉਸ ਸਰਟੀਫਿਕੇਟ ਉੱਤੇ ਗੁਰਜੀਤ ਤੇ ਕੀਰਤ ਦੇ ਨਾਮ ਤੋਂ ਇਲਾਵਾ ਉਹਨਾਂ ਦੇ ਮਾਤਾ-ਪਿਤਾ ਦਾ ਨਾਂ ਲਿਖਿਆ ਸੀ। ਪਰ ਕਿਰਨ ਨੇ ਦੇਖਿਆ ਕਿ ਗੁਰਜੀਤ ਦੀ ਡਾਂਸ ਪਾਰਟਨਰ ਦੇ ਮਾਤਾ-ਪਿਤਾ ਦੋਨਾਂ ਦਾ ਨਾਮ ਗੁਰਜੋਤ ਕੌਰ ਲਿਖਿਆ ਹੋਇਆ ਸੀ। ਉਸਨੇ ਜੱਸ ਨੂੰ ਸਵਾਲ ਕੀਤਾ ਕਿ ਦੋਨਾਂ ਜਗ੍ਹਾ ਉਸਦੀ ਮਾਂ ਦਾ ਨਾਮ ਹੀ ਕਿਉਂ? ਜੱਸ ਨੇ ਪਹਿਲਾਂ ਸਰਟੀਫਿਕੇਟ ਨਹੀਂ ਦੇਖਿਆ ਸੀ। ਜੱਸ ਖੁਦ ਹੈਰਾਨ ਹੋ ਗਿਆ। ਫਿਰ ਉਸਨੇ ਕਿਰਨ ਨੂੰ ਗੁਰਜੋਤ ਬਾਰੇ ਤੇ ਕੀਰਤ ਬਾਰੇ ਦੱਸਿਆ। ਕਿਰਨ ਨੂੰ ਲੱਗਾ ਸ਼ਾਇਦ ਉਸਦਾ ਅਤੀਤ ਉਸਦੇ ਸਾਹਮਣੇ ਆਣ ਖੜਾ ਹੈ। ਉਸਨੇ ਜੱਸ ਨੂੰ ਉਹਨਾਂ ਦੋਨੋਂ ਵਿਚਕਾਰ ਹੋਈ ਗੱਲਬਾਤ ਪੁੱਛਿਆ ਤਾਂ ਜੱਸ ਨੇ ਸਭ ਦੱਸ ਦਿੱਤਾ। ਕਿਰਨ ਸਮਝ ਗਈ ਸੀ ਕਿ ਗੁਰਜੋਤ ਨੇ ਜੱਸ ਨੂੰ ਝੂਠ ਬੋਲਿਆ ਹੈ ਕਿ ਉਸਦਾ ਪਤੀ ਕਿਸੇ ਕੰਮ ਕਰਕੇ ਨਹੀਂ ਆਇਆ, ਅਸਲ ਵਿੱਚ ਉਸਨੇ ਵਿਆਹ ਹੀ ਨਹੀਂ ਕਰਵਾਇਆ। ਪਰ ਕੀਰਤ ਕੌਣ ਹੋ ਸਕਦੀ? ਉਸਦੇ ਮਨ ਵਿੱਚ ਇਹ ਸਵਾਲ ਸੀ। ਕੀਰਤ ਬਾਰੇ ਕਿਰਨ ਦੇ ਮਨ ਵਿੱਚ ਬਹੁਤ ਵਿਚਾਰ ਆ ਰਹੀ ਸੀ। ਕਦੇ-ਕਦੇ ਉਸ ਨੂੰ ਲੱਗਦਾ ਹੋ ਸਕਦਾ ਕਿ ਗੁਰਜੋਤ ਨੇ ਕਿਸੇ ਨਾਲ ਵਿਆਹ ਕਰਵਾ ਲਿਆ ਹੋਵੇ ਤੇ ਉਸ ਨੂੰ ਛੱਡ ਕੇ ਚਲਾ ਗਿਆ ਹੋਵੇ, ਜਿਸ ਕਰਕੇ ਗੁਰਜੋਤ ਨੇ ਸਰਟੀਫਿਕੇਟ ਤੇ ਆਪਣਾ ਨਾਮ ਲਿਖਵਾ ਲਿਆ ਹੋਵੇ। ਕਿਰਨ ਦੇ ਮਨ ਵਿੱਚ ਕਈ ਸਵਾਲ ਸੀ, ਪਰ ਜਵਾਬ ਕੋਈ ਨਹੀਂ। ਸਾਰੀ ਰਾਤ ਜੱਸ ਨੂੰ ਵੀ ਨੀਂਦ ਨਾ ਆਈ। ਉਹ ਗੁਰਜੋਤ ਤੇ ਕੀਰਤ ਬਾਰੇ ਸੋਚਦਾ ਰਿਹਾ। ਇਸ ਦੇ ਨਾਲ ਹੀ ਉਸ ਨੂੰ ਇਹ ਸਮਝ ਆ ਰਹੀ ਸੀ ਕਿ ਸਰਟੀਫਿਕੇਟ ਤੇ ਕੀਰਤ ਦੇ ਪਿਤਾ ਦਾ ਨਾਮ ਕਿਉਂ ਨਹੀਂ ਸੀ। ਸਾਰੀ ਰਾਤ ਉਹ ਬਸ ਇਸ ਬਾਰੇ ਸੋਚਦਾ ਰਿਹਾ। ਕਿਰਨ ਨੂੰ ਵੀ ਹੁਣ ਡਰ ਲੱਗ ਰਿਹਾ ਸੀ ਕਿ ਗੁਰਜੋਤ ਫਿਰ ਵਾਪਸ ਉਹਨਾਂ ਦੀ ਜ਼ਿੰਦਗੀ ਵਿੱਚ ਆ ਰਹੀ ਆ। ਅਗਲੇ ਦਿਨ ਜੱਸ ਨੇ ਗੁਰਜੀਤ ਨਾਲ ਗਏ ਨੌਕਰ ਨੂੰ ਪੁੱਛਿਆ ਕਿ ਗੁਰਜੀਤ ਨਾਲ ਉੱਥੇ ਉਹ ਛੋਟੀ ਬੱਚੀ ਤੇ ਇੱਕ ਬਜ਼ੁਰਗ ਔਰਤ ਸੀ, ਉਹ ਕਿੱਥੋਂ ਆਈ ਸੀ? ਨੌਕਰ ਨੇ ਜਵਾਬ ਦਿੱਤਾ ਕਿ ਸਾਹਿਬ, ਇੰਨਾ ਤਾਂ ਨਹੀਂ ਪਤਾ, ਪਰ ਛੋਟੀ ਬੱਚੀ ਬੋਲ ਰਹੀ ਸੀ ਉਸਦੀ ਮੰਮੀ ਡਾਕਟਰ ਏ। ਜੱਸ ਸਮਝ ਗਿਆ ਕਿ ਉਹ ਕਿਸੇ ਹਸਪਤਾਲ ਨੌਕਰੀ ਕਰਦੀ ਹੋਵੇਗੀ। ਕਿਰਨ ਨੂੰ ਸਮਝ ਆ ਗਈ ਸੀ ਕਿ ਜੱਸ ਗੁਰਜੋਤ ਬਾਰੇ ਪਤਾ ਕਰ ਰਿਹਾ ਹੈ। ਕਿਰਨ ਨੂੰ ਹੁਣ ਆਪਣੇ ਬੋਲੇ ਹੋਏ ਝੂਠ ਦਾ ਡਰ ਸੀ। ਅਗਲੇ ਦਿਨ ਜੱਸ ਗੁਰਜੋਤ ਦੀ ਸੱਚਾਈ ਪਤਾ ਕਰਨ ਲਈ ਚੰਡੀਗੜ੍ਹ ਰਵਾਨਾ ਹੋਣ ਲੱਗਿਆ ਤਾਂ ਕਿਰਨ ਨੇ ਜੱਸ ਨੂੰ ਕਿਹਾ ਕਿ ਉਸਨੇ ਹਸਪੀਟਲ ਜਾਣਾ ਹੈ। ਜੱਸ ਨੇ ਕਿਰਨ ਨੂੰ ਕਿਹਾ ਕਿ ਉਹ ਘਰ ਵਿੱਚੋਂ ਕਿਸੇ ਨੂੰ ਨਾਲ ਲੈ ਜਾਵੇ, ਪਰ ਕਿਰਨ ਨੇ ਜਿੱਦ ਕੀਤੀ ਕਿ ਜੇ ਉਹ ਉਸ ਨਾਲ ਨਾ ਗਿਆ ਤਾਂ ਕਿਰਨ ਹਸਪਤਾਲ ਦਵਾਈ ਲਈ ਨਹੀਂ ਜਾਵੇਗੀ। ਜੱਸ ਨੂੰ ਹਸਪਤਾਲ ਕੁਝ ਕੰਮ ਵੀ ਸੀ। ਜੱਸ ਨੇ ਕਿਹਾ, ਠੀਕ ਆ। ਜੱਸ ਕਿਰਨ ਨੂੰ ਲੈ ਕੇ ਹਸਪਤਾਲ ਚਲਾ ਗਿਆ, ਜਿੱਥੇ ਜੱਸ ਨੇ ਆਪਣਾ ਕੰਮ ਵੀ ਖਤਮ ਕਰ ਲਿਆ। ਪਰ ਜੱਸ ਦਾ ਧਿਆਨ ਗੁਰਜੋਤ ਵੱਲ ਹੀ ਸੀ। ਕੁਝ ਦਿਨ ਕਿਰਨ ਨੇ ਜੱਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕ ਲਿਆ, ਪਰ ਹੁਣ ਜੱਸ ਨੂੰ ਰੁਕਣਾ ਔਖਾ ਸੀ। ਇੱਕ ਦਿਨ ਜੱਸ ਬਿਨਾਂ ਕਿਸੇ ਨੂੰ ਦੱਸੇ ਚੰਡੀਗੜ੍ਹ ਚਲਾ ਗਿਆ ਤੇ ਉੱਥੋਂ ਉਸ ਦਿਨ ਦੀ ਪ੍ਰਤੀਯੋਗਤਾ ਵਿੱਚ ਹਿੱਸਾ ਲੈਣ ਵਾਲੇ ਸਾਰੇ ਬੱਚਿਆਂ ਬਾਰੇ ਜਾਣਕਾਰੀ ਤੋਂ ਕੀਰਤ ਬਾਰੇ ਪਤਾ ਕੀਤਾ।
ਜੱਸ ਨੂੰ ਪਤਾ ਲੱਗਾ ਕਿ ਕੀਰਤ ਮੁੰਬਈ ਦੇ ਇੱਕ ਪ੍ਰਾਈਵੇਟ ਸਕੂਲ ਦੀ ਬੱਚੀ ਏ। ਜੱਸ ਸਮਝ ਗਿਆ ਕਿ ਗੁਰਜੋਤ ਜ਼ਰੂਰ ਮੁੰਬਈ ਹੀ ਰਹਿੰਦੀ ਹੋਵੇਗੀ। ਘਰ ਵਾਪਸ ਆ ਕੇ ਉਸਨੇ ਮੁੰਬਈ ਦੇ ਸਰ ਹਸਪਤਾਲਾਂ ਬਾਰੇ ਪਤਾ ਕੀਤਾ, ਨਾਲ ਹੀ ਉੱਥੇ ਕੰਮ ਕਰਦੇ ਸਾਰੇ ਸਟਾਫ ਬਾਰੇ ਜਾਣਕਾਰੀ ਲਈ। ਗੁਰਜੋਤ ਨਾਮ ਦੀਆਂ ਜਿੰਨੀਆਂ ਵੀ ਨਰਸ ਸੀ, ਉਹਨਾਂ ਦੀ ਜਾਣਕਾਰੀ ਪਤਾ ਕੀਤੀ। ਜੱਸ ਮੁੰਬਈ ਚਲਾ ਗਿਆ, ਜਿੱਥੇ ਉਸਨੇ ਕੀਰਤ ਦੇ ਸਕੂਲ ਵਿੱਚ ਜਾ ਕੇ ਕੀਰਤ ਬਾਰੇ ਪਤਾ ਕੀਤਾ ਤਾਂ ਉੱਥੋਂ ਦੇ ਪ੍ਰਿੰਸੀਪਲ ਨੇ ਕੋਈ ਵੀ ਜਾਣਕਾਰੀ ਦੇਣ ਤੋਂ ਨਾ ਕਰ ਦਿੱਤੀ। ਜੱਸ ਨੇ ਪ੍ਰਿੰਸੀਪਲ ਨੂੰ ਪੁੱਛਿਆ ਕਿ ਕੀਰਤ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ? ਪ੍ਰਿੰਸੀਪਲ ਨੇ ਹੈਰਾਨ ਹੋ ਕੇ ਪੁੱਛਿਆ, ਬਿਮਾਰੀ? ਕਿਵੇਂ ਦੀ ਬਿਮਾਰੀ? ਤੁਹਾਡਾ ਕੀ ਮਤਲਬ? ਜੱਸ ਨੂੰ ਮਜਬੂਰੀ ਬਸ ਸਭ ਦੱਸਣਾ ਪਿਆ ਕਿ ਕੀਰਤ ਦੀ ਮੰਮੀ ਨੂੰ ਏਡਸ ਦੀ ਬਿਮਾਰੀ ਆ। ਤਾਂ ਪ੍ਰਿੰਸੀਪਲ ਨੇ ਬਿਨਾਂ ਜੱਸ ਨਾਲ ਹੋਰ ਗੱਲ ਕੀਤੇ ਉਸ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਕੀਰਤ ਦੀ ਮਦਰ ਨੇ ਇਸ ਗੱਲ ਬਾਰੇ ਸਕੂਲ ਨੂੰ ਨਹੀਂ ਦੱਸਿਆ। ਇਸ ਨਾਲ ਤਾਂ ਹੋਰ ਬੱਚਿਆਂ ਦੀ ਜ਼ਿੰਦਗੀ ਤੇ ਅਸਰ ਪੈ ਸਕਦਾ, ਸਾਡੇ ਸਕੂਲ ਦੀ ਰੈਪੂਟੇਸ਼ਨ ਖਰਾਬ ਹੋ ਸਕਦੀ। ਜੱਸ ਨਾਲ ਹੋਰ ਕੋਈ ਗੱਲ ਨਹੀਂ ਕੀਤੀ। ਜੱਸ ਉੱਥੋਂ ਚਲਾ ਗਿਆ। ਅਗਲੇ ਦਿਨ ਗੁਰਜੋਤ ਨੂੰ ਸਕੂਲ ਸੱਦਿਆ ਗਿਆ। ਪ੍ਰਿੰਸੀਪਲ ਨੇ ਗੁਰਜੋਤ ਨੂੰ ਕਿਹਾ ਕਿ ਉਸਨੇ ਸਕੂਲ ਦੇ ਰੂਲਸ ਤੋੜੇ ਨੇ, ਇਸ ਲਈ ਉਸ ਦੀ ਬੇਟੀ ਨੂੰ ਸਕੂਲ ਵਿੱਚੋਂ ਕੱਢ ਰਹੇ ਹਾਂ। ਜਦੋਂ ਗੁਰਜੋਤ ਨੇ ਕਾਰਨ ਪੁੱਛਿਆ ਤਾਂ ਪ੍ਰਿੰਸੀਪਲ ਨੇ ਦੱਸਿਆ ਕਿ ਉਸ ਨੂੰ ਏਡਸ ਵਰਗੀ ਬਿਮਾਰੀ ਆ, ਏਡਸ ਨੇ ਦੱਸਿਆ ਕਿਉਂ ਨਹੀਂ? ਤਾਂ ਗੁਰਜੋਤ ਨੇ ਕਿਹਾ ਕਿ ਪਰ ਕੀਰਤ ਦੇ ਉਸ ਨਾਲ ਕੀ ਲੈਣਾ ਦੇਣਾ? ਸਰ, ਤੁਸੀਂ ਜਾਣਦੇ ਹੋ ਕਿ ਕੀਰਤ ਮੇਰੀ ਆਪਣੀ ਬੇਟੀ ਨਹੀਂ, ਮੈਂ ਅਪੋਰਡ ਕੀਤੀ ਹੈ। ਤਾਂ ਪ੍ਰਿੰਸੀਪਲ ਨੇ ਕਿਹਾ ਕਿ ਕੀਰਤ ਨੂੰ ਬੇਸ਼ੱਕ ਉਸਨੇ ਗੋਦ ਲਿਆ ਹੈ, ਪਰ ਬੱਚੇ ਦੇ ਮਾਤਾ-ਪਿਤਾ ਇੱਜ਼ਤਦਾਰ ਹੋਣੇ ਚਾਹੀਦੇ ਆ, ਤਾਂ ਹੀ ਉਹ ਆਪਣੇ ਬੱਚਿਆਂ ਨੂੰ ਵਧੀਆ ਸੰਸਕਾਰ ਦੇ ਸਕਦੇ। ਜੇਕਰ ਹੋਰ ਬੱਚਿਆਂ ਦੇ ਮਾਤਾ-ਪਿਤਾ ਨੂੰ ਇਸ ਗੱਲ ਦਾ ਪਤਾ ਲੱਗਾ, ਸਾਡੇ ਸਕੂਲ ਦੀ ਕੋਈ ਰੈਪੂਟੇਸ਼ਨ ਨਹੀਂ ਰਹੇਗੀ। ਇਸ ਦੇ ਨਾਲ ਕੀਰਤ ਤੁਹਾਡੇ ਨਾਲ ਹੀ ਰਹਿੰਦੀ ਆ, ਹੋ ਸਕਦਾ ਉਸ ਨੂੰ ਵੀ ਇਹ ਬਿਮਾਰੀ ਹੋ ਜਾਵੇ। ਇਹ ਸਭ ਸੁਣ ਕੇ ਗੁਰਜੋਤ ਕੋਲ ਕੋਈ ਜਵਾਬ ਨਹੀਂ ਸੀ। ਦੂਜੇ ਪਾਸੇ ਜਸ ਗੁਰਜੋਤ ਦੀ ਭਾਲ ਵਿੱਚ ਉਸ ਹਸਪਤਾਲ ਚਲਾ ਗਿਆ ਜਿੱਥੇ ਗੁਰਜੋਤ ਕੰਮ ਕਰਦੀ ਸੀ। ਉੱਥੇ ਜਸ ਦੇ ਕਾਫੀ ਜਾਣ ਪਹਿਚਾਣ ਵਾਲੇ ਸੀ। ਜਸ ਨੇ ਸਿੱਧਾ ਜਾ ਕੇ ਡਾਕਟਰ ਨਾਲ ਗੱਲ ਕੀਤੀ ਤੇ ਗੁਰਜੋਤ ਬਾਰੇ ਪੁੱਛਿਆ। ਉਹਨਾਂ ਦੱਸਿਆ ਕਿ ਗੁਰਜੋਤ ਇੱਥੇ ਨੌਕਰੀ ਕਰਦੀ ਆ, ਉਹ ਇੱਕ ਬਹੁਤ ਵਧੀਆ ਨਰਸ ਆ, ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੀ ਆ। ਜਸ ਨੇ ਡਾਕਟਰ ਨੂੰ ਪੁੱਛਿਆ ਕਿ ਗੁਰਜੋਤ ਦੀ ਬਿਮਾਰੀ ਬਾਰੇ ਉਹਨਾਂ ਨੂੰ ਪਤਾ ਹੈ? ਤਾਂ ਡਾਕਟਰ ਨੇ ਕਿਹਾ ਕਿ ਗੁਰਜੋਤ ਨੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ। ਜਦੋਂ ਡਾਕਟਰ ਨੂੰ ਜਸ ਤੋਂ ਗੁਰਜੋਤ ਦੀ ਬਿਮਾਰੀ ਬਾਰੇ ਪਤਾ ਲੱਗਾ ਤਾਂ ਉਹ ਹੈਰਾਨ ਰਹਿ ਗਏ। ਉਧਰ ਪ੍ਰਿੰਸੀਪਲ ਨੇ ਗੁਰਜੋਤ ਨੂੰ ਕਿਹਾ ਕਿ ਉਹ ਤਾਂ ਭਲਾ ਹੋਵੇ ਡਾਕਟਰ ਜਸਕੀਰਤ ਦਾ, ਜੋ ਤੁਹਾਡੇ ਬਾਰੇ ਸਭ ਦੱਸ ਗਈ। ਇਹ ਕਹਿ ਕੇ ਗੁਰਜੋਤ ਤੇ ਕੀਰਤ ਨੂੰ ਸਕੂਲ ਤੋਂ ਜਾਣ ਲਈ ਕਹਿ ਦਿੱਤਾ ਗਿਆ। ਜਸ ਸਮਝ ਗਿਆ ਕਿ ਗੁਰਜੋਤ ਇੱਥੇ ਵੀ ਸਭ ਨੂੰ ਧੋਖਾ ਦੇ ਰਹੀ ਆ। ਜਸ ਮਨ ਹੀ ਮਨ ਸੋਚਦਾ ਹੈ ਕਿ ਗੁਰਜੋਤ ਕਿੰਨੀ ਮਤਲਬੀ ਆ, ਆਪਣੇ ਮਤਲਬ ਲਈ ਕੁਝ ਵੀ ਕਰ ਸਕਦੀ ਆ। ਇੱਕ ਡਾਕਟਰ ਹੋਣ ਦੇ ਨਾਤੇ ਉਸ ਦਾ ਪਹਿਲਾ ਫਰਜ਼ ਸੀ ਕਿ ਉਹ ਆਪਣੀ ਬਿਮਾਰੀ ਬਾਰੇ ਦੱਸਦੀ ਤਾਂ ਕਿ ਕਿਸੇ ਨੂੰ ਉਸ ਦੀ ਵਜ੍ਹਾ ਨਾਲ ਨੁਕਸਾਨ ਨਾ ਹੁੰਦਾ, ਪਰ ਗੁਰਜੋਤ ਤਾਂ ਬਸ ਆਪਣਾ ਮਤਲਬ ਪੂਰਾ ਕਰ ਰਹੀ ਆ।
ਪਰ ਇੱਕ ਸਵਾਲ ਹਲੇ ਵੀ ਉਸਦੇ ਮਨ ਵਿੱਚ ਸੀ, ਜਿਸ ਦਾ ਜਵਾਬ ਲੈਣ ਜਸ ਮੁੰਬਈ ਆਇਆ ਸੀ। ਉਹ ਸਵਾਲ ਇਹ ਸੀ ਕਿ ਆਖਿਰ ਗੁਰਜੋਤ ਦਾ ਪਤੀ ਕੌਣ ਆ? ਜਸ ਉੱਥੇ ਹੀ ਡਾਕਟਰ ਨੂੰ ਪੁੱਛਦਾ ਹੈ ਕਿ ਉਸਦੀ ਇੱਕ ਬੇਟੀ ਆ, ਉਸ ਦਾ ਪਤੀ ਉਸਦੇ ਨਾਲ ਰਹਿੰਦਾ ਜਾਂ? ਡਾਕਟਰ ਦੱਸਦੇ ਹਨ ਕਿ ਕੀਰਤ ਨੂੰ ਉਸਨੇ ਅਡਾਪਟ ਕੀਤਾ, ਉਸ ਦਾ ਵਿਆਹ ਨਹੀਂ ਹੋਇਆ ਤੇ ਬਾਕੀ ਸਟਾਫ ਨਰਸਾਂ ਤੋਂ ਜਸ ਨੂੰ ਪਤਾ ਲੱਗਦਾ ਹੈ ਕਿ ਉਹ ਵਿਆਹ ਲਈ ਨਹੀਂ ਮੰਨ ਰਹੀ ਸੀ, ਕਿਉਂਕਿ ਉਹ ਬਸ ਕੀਰਤ ਦੀ ਜ਼ਿੰਦਗੀ ਨੂੰ ਖੁਸ਼ਹਾਲ ਕਰਨ ਵੱਲ ਜ਼ੋਰ ਦੇ ਰਹੀ ਸੀ। ਜਸ ਨੂੰ ਫਿਰ ਪਤਾ ਲੱਗਦਾ ਹੈ ਕਿ ਕੀਰਤ ਉਸ ਦੀ ਗੋਦ ਲਈ ਹੋਈ ਬੇਟੀ ਆ। ਜਸ ਹਸਪਤਾਲ ਤੋਂ ਗੁਰਜੋਤ ਦਾ ਪਤਾ ਲੈਂਦਾ ਹੈ ਤੇ ਉਸਦੇ ਘਰ ਵੱਲ ਰਵਾਨਾ ਹੋ ਜਾਂਦਾ ਹੈ। ਜਦੋਂ ਗੁਰਜੋਤ ਕੇ ਘਰ ਜਾਂਦਾ ਹੈ ਤਾਂ ਉਹ ਥੋੜਾ ਨਰਵਸ ਹੁੰਦਾ ਹੈ ਕਿ ਉਹ ਗੁਰਜੋਤ ਨੂੰ ਕੀ ਬੋਲੇਗਾ। ਜਸ ਦਰਵਾਜ਼ੇ ਤੇ ਲੱਗੀ ਬੈਲ ਮਾਰਦਾ ਹੈ ਤਾਂ ਗੁਰਜੋਤ ਦੀ ਦਾਦੀ ਦਰਵਾਜ਼ਾ ਖੋਲ੍ਹਦੀ ਆ। ਅੰਦਰ ਗੁਰਜੋਤ ਉਦਾਸ ਬੈਠੀ ਹੁੰਦੀ ਤੇ ਕੀਰਤ ਕੋਲ ਖੇਡ ਰਹੀ ਹੁੰਦੀ। ਦਾਦੀ ਜਸ ਨੂੰ ਬੈਠਣ ਲਈ ਕਹਿੰਦੀ, ਪਰ ਗੁਰਜੋਤ ਉਸ ਨੂੰ ਮਨਾ ਕਰਦੀ ਹੋਈ ਕਹਿੰਦੀ ਆ ਕਿ ਉਸ ਨੂੰ ਜੋ ਕੰਮ ਹੈ ਉਹ ਦੱਸੇ ਤੇ ਇੱਥੋਂ ਚਲਾ ਜਾਵੇ। ਜਸ ਨੂੰ ਗੁਰਜੋਤ ਦਾ ਵਿਵਹਾਰ ਵਧੀਆ ਨਹੀਂ ਲੱਗਦਾ। ਜਸ ਗੁੱਸੇ ਵਿੱਚ ਇੰਨੇ ਸਮੇਂ ਤੋਂ ਅੰਦਰ ਦਬਾਇਆ ਗੁੱਸਾ ਬਾਹਰ ਕੱਢਦਾ ਹੈ ਤੇ ਉਸ ਨੂੰ ਸਵਾਲ ਕਰਦਾ ਹੈ ਕਿ ਕਿਉਂ ਉਹ ਸਭ ਨਾਲ ਧੋਖਾ ਕਰਦੀ ਆ। ਮੇਰੀ ਜ਼ਿੰਦਗੀ ਵਿੱਚ ਆਈ, ਪਰ ਇੱਕ ਵਾਰ ਵੀ ਮੈਨੂੰ ਆਪਣੇ ਬਾਰੇ ਦੱਸਣਾ ਜ਼ਰੂਰੀ ਨਾ ਸਮਝਿਆ। ਮੈਂ ਤੈਨੂੰ ਸੱਚਾ ਪਿਆਰ ਕਰਦਾ ਸੀ, ਮੈਨੂੰ ਤੇਰੀ ਬਿਮਾਰੀ ਨਾਲ ਕੋਈ ਮਤਲਬ ਨਹੀਂ ਸੀ, ਪਰ ਤੂੰ ਕਿਉਂ ਮੇਰੇ ਨਾਲ ਇਦਾਂ ਕੀਤਾ? ਮੈਂ ਆਖਿਰ ਤੱਕ ਉਡੀਕਦਾ ਰਿਹਾ ਕਿ ਤੂੰ ਸੱਚ ਦੱਸੇਂਗੀ, ਪਰ ਤੂੰ ਮੂੰਹ ਮੋੜ ਕੇ ਚਲੀ ਗਈ। ਮੇਰਾ ਕੀ ਕਸੂਰ ਸੀ? ਤੇਰੇ ਲਈ ਮੈਂ ਆਪਣੇ ਘਰਦਿਆਂ ਨਾਲ ਲੜਿਆ, ਤੈਨੂੰ ਖੁਸ਼ ਕਰਨ ਲਈ ਜੋ ਕਰ ਸਕਦਾ ਸੀ ਕੀਤਾ, ਪਰ ਤੂੰ ਕੀ ਕੀਤਾ? ਕਿਰਨ, ਜਿਸ ਨੂੰ ਮੈਂ ਬਸ ਇੱਕ ਆਮ ਦੋਸਤ ਮੰਨਿਆ ਸੀ, ਉਸਨੇ ਮੈਨੂੰ ਮੇਰੇ ਮਾੜੇ ਸਮੇਂ ਵਿੱਚ ਸੰਭਾਲਿਆ। ਗੁੱਸੇ ਵਿੱਚ ਜਸ ਗੁਰਜੋਤ ਨੂੰ ਬਹੁਤ ਕੁਝ ਬੋਲ ਗਿਆ। ਜਸ ਬਾਰ-ਬਾਰ ਗੁਰਜੋਤ ਨੂੰ ਬੋਲ ਰਿਹਾ ਸੀ, ਤੇਰੇ ਕੋਲ ਹੈ ਜਵਾਬ ਇਹਨਾਂ ਸਭ ਗੱਲਾਂ ਦਾ? ਕਿਰਨ, ਜਿਸ ਨੂੰ ਅੱਜ ਵੀ ਪਤਾ ਹੈ ਕਿ ਮੈਂ ਤੈਨੂੰ ਪਿਆਰ ਕਰਦਾ ਹਾਂ, ਦਿਨ ਰਾਤ ਬਸ ਮੇਰੇ ਲਈ ਜਿਉਂਦੀ ਆ। ਜਦੋਂ ਜਸ ਗੁੱਸੇ ਵਿੱਚ ਕਿਰਨ ਬਾਰੇ ਸਭ ਦੱਸ ਰਿਹਾ ਹੁੰਦਾ ਤਾਂ ਗੁਰਜੋਤ ਨੂੰ ਸਮਝ ਆਉਂਦੀ ਆ ਕਿ ਜਸ ਨੂੰ ਕਿਸੇ ਗੱਲ ਦਾ ਕੁਝ ਪਤਾ ਨਹੀਂ, ਇਹ ਸਭ ਕਿਰਨ ਨੇ ਕੀਤਾ ਸੀ। ਕਿਰਨ ਦੀ ਵਜ੍ਹਾ ਨਾਲ ਉਹ ਤੇ ਜਸ ਇੱਕ ਦੂਸਰੇ ਤੋਂ ਦੂਰ ਹੋਈ ਸੀ। ਗੁਰਜੋਤ ਕਹਿੰਦੀ ਆ ਗੁਰਜੋਤ ਕਹਿੰਦੀ ਆ ਕਿ ਉਸ ਕੋਲ ਉਸਦੇ ਕਿਸੇ ਸਵਾਲ ਦਾ ਜਵਾਬ ਨਹੀਂ। ਜਸ ਗੁੱਸੇ ਵਿੱਚ ਕਹਿੰਦਾ ਹੈ ਕਿ ਉਸਨੇ ਕੀਰਤ ਨੂੰ ਗੋਦ ਲੈ ਕੇ ਉਸ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਆ, ਕਿਉਂਕਿ ਸਮਾਂ ਆਉਣ ਤੇ ਤੂੰ ਇਸ ਨੂੰ ਵੀ ਵਰਤ ਕੇ ਛੱਡ ਦੇਵੇਂਗੀ। ਆਪਣਾ ਇਕੱਲੇਪਨ ਨੂੰ ਦੂਰ ਕਰਨ ਲਈ ਤੂੰ ਇਸ ਨੂੰ ਖਿਡੌਣਾ ਸਮਝ ਕੇ ਲੈ ਆਈ ਆ, ਜਦ ਤੇਰਾ ਮਨ ਭਰ ਗਿਆ ਕਿਸੇ ਸੜਕ ਤੇ ਛੱਡ ਆਵੇਂਗੀ। ਗੁਰਜੋਤ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਜਸ ਤੇ ਥੱਪੜ ਮਾਰ ਦਿੰਦੀ ਆ ਤੇ ਕਹਿੰਦੀ ਆ, ਤੇਰੇ ਕਿਸੇ ਵੀ ਸਵਾਲ ਦਾ ਜਵਾਬ ਮੇਰੇ ਕੋਲ ਹੈ ਨਹੀਂ, ਕਿਉਂਕਿ ਜੇ ਮੈਂ ਜਵਾਬ ਦੇ ਦਿੱਤੇ ਤੇਰੀ ਤੇ ਕਿਰਨ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਉਸਨੇ ਦੋਸਤੀ ਵਿੱਚ ਧੋਖਾ ਕੀਤਾ, ਪਰ ਮੈਂ ਦੁਸ਼ਮਣੀ ਵਿੱਚ ਵੀ ਉਹ ਕੰਮ ਨਹੀਂ ਕਰਨਾ ਚਾਹੁੰਦੀ। ਤੇ ਰਹੀ ਕੀਰਤ ਦੀ ਗੱਲ, ਕੀਰਤ ਦੇ ਵਧੀਆ ਭਵਿੱਖ ਲਈ ਮੈਂ ਉਸ ਨੂੰ ਸਕੂਲ 'ਚ ਪੜ੍ਹਾ ਰਹੀ ਸੀ, ਜਿੱਥੋਂ ਅੱਜ ਉਸ ਨੂੰ ਕੱਢ ਦਿੱਤਾ ਗਿਆ, ਕਿਉਂਕਿ ਮੇਰੀ ਬਿਮਾਰੀ ਦਾ ਉੱਥੇ ਪਤਾ ਲੱਗ ਗਿਆ ਸੀ। ਤੇ ਜਿਹੜਾ ਤੂੰ ਬੋਲ ਰਿਹਾ ਕਿ ਮੈਂ ਸਕੂਲ ਵਾਲਿਆਂ ਨੂੰ ਧੋਖਾ ਦੇ ਰਹੀ ਹਾਂ, ਜੇ ਇਹ ਨਾ ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।